ਬੰਦਾ ਨਿਕਲ ਜਾਵੇ ਨਾ, ਗੱਲ ਤਾਂ ਬੰਦੇ ਦੀ ਹੈ।
ਉਠਾ ਕੇ, ਉਠਾ ਕੇ ਯਾਰ ਭਾਈ। ਠੀਕ ਹੈ।
ਭਾਜੀ, ਪਰਲੇ ਪਾਸੇ ਜਾਓ, ਪਰਲੇ ਪਾਸੇ ਜਾਓ, ਛੱਡ ਦਿਓ।
ਪੁਲਿਸ ਮੁਲਾਜ਼ਮਾਂ ਦਾ ਧੰਨਵਾਦ ਹੈ ਜੀ, ਜਿਹੜੇ ਮੌਕੇ ਤੇ ਪਹੁੰਚੇ। ਹਾਂਜੀ, ਇਹਨਾਂ ਨੂੰ ਇਹ ਵੀਡੀਓ ਨੂੰ ਬੋੜੇ ਸ਼ੇਅਰ ਕਰਨਾ ਜੀ।
ਕੀਰਤਪੁਰ ਸਾਹਿਬ ਦੇ ਪਤਾਲਪੁਰੀ ਚੌਂਕ ਦੇ ਵਿੱਚ ਵਾਪਰਿਆ ਵੱਡਾ ਸੜਕ ਹਾਦਸਾ। ਸਿਲੰਡਰਾਂ ਦੇ ਨਾਲ ਭਰਿਆ ਹੋਇਆ ਟਰੱਕ ਪਲਟਿਆ ਤੇ ਕੁਝ ਸਿਲੰਡਰ ਆਏ ਅੱਗ ਦੀ ਚਪੇਟ ਦੇ ਵਿੱਚ। ਕੀਰਤਪੁਰ ਸਾਹਿਬ ਦੇ ਪਤਾਲਪੁਰੀ ਚੌਂਕ ਦੇ ਵਿੱਚ ਤੜਕਸਾਰ ਵੱਡਾ ਸੜਕ ਹਾਦਸਾ ਵਾਪਰਿਆ, ਜਿਸ ਦੇ ਦੌਰਾਨ ਇੱਕ ਸਿਲੰਡਰਾਂ ਦੇ ਨਾਲ ਭਰਿਆ ਟਰੱਕ ਪਲਟ ਗਿਆ ਤੇ ਟਰੱਕ ਪਲਟਣ ਤੋਂ ਬਾਅਦ ਕਈ ਸਿਲੰਡਰਾਂ ਨੂੰ ਅੱਗ ਵੀ ਪੈ ਗਈ। ਮੌਕੇ ਤੇ ਰਾਹਗੀਰਾਂ ਵੱਲੋਂ ਬਚਾਅ ਕਾਰਜ ਸ਼ੁਰੂ ਕੀਤੇ ਗਏ ਤੇ ਫਾਇਰ ਬ੍ਰਿਗੇਡ ਵਿਭਾਗ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚ ਕੇ ਫਾਇਰ ਬ੍ਰਿਗੇਡ ਵਿਭਾਗ ਦੇ ਕਰਮਚਾਰੀਆਂ ਨੇ ਅੱਗ ਤੇ ਕਾਬੂ ਪਾਇਆ। ਦੱਸਿਆ ਜਾ ਰਿਹਾ ਹੈ ਕਿ ਟਰੱਕ ਦਾ ਚਾਲਕ ਟਰੱਕ ਦੇ ਵਿੱਚ ਹੀ ਫਸ ਗਿਆ ਸੀ, ਜਿਸ ਨੂੰ ਤਕਰੀਬਨ 1 ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਲੋਕਾਂ ਵੱਲੋਂ ਬਾਹਰ ਕੱਢਿਆ ਗਿਆ। ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਕਰਮਚਾਰੀ ਵੀ ਪਹੁੰਚੇ, ਜਿਨ੍ਹਾਂ ਵੱਲੋਂ ਡਰਾਈਵਰ ਨੂੰ ਫਸਟ ਏਡ ਦੇਣ ਤੋਂ ਬਾਅਦ ਹਸਪਤਾਲ ਪਹੁੰਚਾਇਆ ਗਿਆ। ਡਰਾਈਵਰ ਦੇ ਦੱਸਣ ਮੁਤਾਬਿਕ ਉਹ ਦਿੱਲੀ ਤੋਂ ਆ ਰਿਹਾ ਸੀ ਤੇ ਨੰਗਲ ਵੱਲ ਨੂੰ ਜਾ ਰਿਹਾ ਸੀ। ਉਹ ਆਕਸੀਜਨ ਦੇ ਖਾਲੀ ਸਿਲੰਡਰ ਲੈ ਕੇ ਜਾ ਰਿਹਾ ਸੀ ਤੇ ਉਸਨੇ ਨੰਗਲ ਤੋਂ ਗੈਸ ਭਰਵਾਉਣੀ ਸੀ, ਪਰੰਤੂ ਕੀਰਤਪੁਰ ਸਾਹਿਬ ਦੇ ਕੋਲ ਉਸ ਦਾ ਟਰੱਕ ਬੇਕਾਬੂ ਹੋ ਕੇ ਪਲਟ ਗਿਆ। ਉਸ ਦੇ ਦੱਸਣ ਮੁਤਾਬਿਕ ਸਿਲੰਡਰਾਂ ਵਿੱਚ ਥੋੜ੍ਹੀ ਬਹੁਤ ਗੈਸ ਸੀ, ਜਿਸ ਕਾਰਨ ਇਹਨਾਂ ਸਿਲੰਡਰਾਂ ਨੂੰ ਅੱਗ ਵੀ ਪੈ ਗਈ, ਪਰੰਤੂ ਰਾਹਤ ਵਾਲੀ ਖਬਰ ਇਹ ਰਹੀ ਕਿ ਬਹੁਤੇ ਸਿਲੰਡਰ ਖਾਲੀ ਸਨ ਤੇ ਜ਼ਿਆਦਾ ਅੱਗ ਨਹੀਂ ਲੱਗੀ, ਨਹੀਂ ਤਾਂ ਕੋਈ ਭਿਆਨਕ ਹਾਦਸਾ ਵਾਪਰ ਸਕਦਾ ਸੀ। ਵੇਖੋ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਬੰਦੇ ਨੂੰ ਕੱਢਣ ਨੂੰ।
ਗੱਡੀ ਪਲਟ ਗਈ ਜੀ, ਟਾਈਮ ਘੱਟੋ ਘੱਟ ਅੱਧਾ ਘੰਟਾ 20 ਮਿੰਟ ਲੱਗ ਗਏ ਘੱਟੋ ਘੱਟ।
ਠੀਕ ਆ ਬੰਦਾ ਜੀ ਉਹ ਤਾਂ?
ਹਾਂ, ਠੀਕ ਆ, ਹਸਪਤਾਲ ਲੈ ਚੱਲੇ ਇਹਨੂੰ।
ਠੀਕ ਹੈ ਜੀ।
ਚਲੋ, ਓਕੇ।
ਇਹ ਜਿਹੜਾ ਹੈ ਨਾ, ਇੱਕ ਗੈਸ ਦਾ ਟਰਾਲਾ ਆ ਰਿਹਾ ਸੀਗਾ ਆਪਣਾ ਬੁੰਗਾ ਸਾਈਡ ਤੋਂ। ਇਹ ਜਦੋਂ 5:30 ਵਜੇ ਇੱਥੇ ਕਿਤੇ ਯਾਨੀ ਕਿ ਵੀ ਅਨਫਿਊਚਰ ਕੁਝ ਹੋ ਗਿਆ ਇਹਦਾ ਜਾਂ ਇਨਬੈਲੈਂਸ ਹੋ ਗਿਆ, ਕੁਝ ਵੀ ਹੋ ਗਿਆ, ਉਹ ਪਲਟ ਗਿਆ। 5:30, 5:45 ਵਜੇ ਦੀ ਘਟਨਾ ਹੈਗੀ ਇਹ। ਤੇ 5:30 ਵਜੇ ਤੋਂ ਬਾਅਦ ਜਿੱਦਾਂ ਸਾਰੇ ਇਕੱਠੇ ਹੋਏ ਆ, ਲੋਕ ਇਕੱਠੇ ਹੋਏ ਆ, ਪੁਲਿਸ ਪ੍ਰਸ਼ਾਸਨ ਤੇ ਜਿਹੜੀ ਆ ਆਪਣਾ ਪੰਜਾਬ ਸਰਕਾਰ ਦੀ ਟਰਾਂਸਪੋਰਟ ਹੈਗੀ ਚੱਲੀ ਹੋਈ ਆ ਫੋਰਸ, ਉਹਦੇ ਥਰੂ ਹੁਣ ਡਰਾਈਵਰ ਨੂੰ 1 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਬਾਹਰ ਕੱਢਿਆ ਤੇ ਲਗਭਗ ਡਰਾਈਵਰ ਸਹੀ ਹੈ ਤੇ ਉਹਨੂੰ ਹੁਣ ਸਰਕਾਰੀ ਹਸਪੀਟਲ ਭਾਈ ਜੇਤਾ ਜੀ ਅਨੰਦਪੁਰ ਸਾਹਿਬ ਭੇਜਿਆ ਗਿਆ।
ਕਿਆ ਕੰਡੀਸ਼ਨ ਹੈ ਅੱਗ ਲੱਗਣ ਦੀ? ਜਿੱਦਾਂ ਪਹਿਲਾਂ ਸੀਗੀਆਂ ਅੱਗ ਲੱਗ ਰਹੀ ਸੀ, ਕਿਦਾਂ ਕਿਦਾਂ ਹੁਣ ਕਾਬੂ ਪਾ ਲਿਆ?
ਅੱਗ ਲੱਗਣ ਤੇ ਬਚਾਅ ਹੈ, ਫਾਇਰ ਬ੍ਰਿਗੇਡ ਦੀਆਂ ਮਸ਼ੀਨਾਂ ਆ ਗਈਆਂ, ਫਿਲਹਾਲ ਹਾਲੇ ਬਚਾਅ ਹੈ ਜੀ।
ਸੁਰੱਖਿਅਤ ਬਾਹਰ ਕੱਢ ਲਿਆ ਗਿਆ ਜੀ।
ਜਿਹੜੀ ਅੱਗ ਲੱਗੀ ਹੋਈ ਸੀ, ਕਿਵੇਂ ਜੀ ਉਹ?
ਅੱਛਾ ਜੀ, ਕਿਵੇਂ ਹਾਦਸਾ ਕਾਬੂ ਪੈ ਗਿਆ ਆਪ?
ਇਹ ਸਰ ਗੈਸ ਦੀ ਅੱਗ ਹੈ ਜੀ। ਉਹ ਕਹਿੰਦਾ ਵੀ ਡਰਾਈਵਰ ਦੇ ਕਹਿਣ ਦੇ ਮੁਤਾਬਕ ਇਹਦੇ ਵਿੱਚ ਜੋ ਵੀ ਰਹਿੰਦੀ ਖੂੰਹਦੀ ਗੈਸ ਹੈ, ਉਹੀ ਨਿਕਲ ਰਹੀ ਹੈ ਤੇ ਬਾਕੀ ਤਾਂ ਜੋ ਅੱਗ ਲੱਗੀ ਸੀ, ਉਹ ਆਪਾਂ ਕੰਟਰੋਲ ਕਰ ਲਈ ਜੀ।
ਡਰਾਈਵਰ ਹੁਣ ਸੁਰੱਖਿਅਤ ਹੈ?
ਡਰਾਈਵਰ ਸੁਰੱਖਿਅਤ ਹੈ ਜੀ, ਉਹਨਾਂ ਨੂੰ ਐਸਐਸ ਫੋਰਸ ਲੈ ਕੇ ਗਈ।